ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਤੇ ਅੱਜ ਵਾਲੇ ਜਿਹੜੇ ਸੂਟ ਹੈਗੇ ਨੇ ਉਹ ਹੈਗੇ ਆ ਸ਼ਿਮਰ ਦੇ ਤੇ ਕੁਝ ਕੋਟਰਾਈਜ਼ ਦੇ। ਆਓ ਜੀ ਦੇਖਦੇ ਹਾਂ, ਵਿਦ ਦੁਪੱਟਾ ਸੂਟ ਨੇ, ਆਓ ਦੇਖਦੇ ਹਾਂ। ਕਾਫੀ ਦਿਨਾਂ ਬਾਅਦ ਅਸੀਂ ਵੀਡੀਓ ਬਣਾਈ ਅੱਜ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ, ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਮਿਲਦਾ ਸੀਗਾ। ਤੇ ਦੇਖੋ ਜੀ, 5 ਮੀਟਰ ਦਾ ਸੂਟ ਹੈ ਜੀ, ਸ਼ਿਮਰ ਪਸ਼ਮੀਨਾ, ਬਹੁਤ ਸੋਹਣਾ ਸੂਟ ਆ। ਕਲਰ ਹੈਗਾ ਜੀ ਇਹਦਾ ਗ੍ਰੀਨ, ਬਲੈਕ ਆ ਕਿ ਗ੍ਰੀਨ ਆ? ਬਲੈਕ।
ਬਲੈਕ ਹੈ।
ਬਲੈਕ ਆ ਜੀ, ਬਲੈਕ ਕਲਰ ਆ ਜੀ। ਤੇ ਰਸ਼ੀਅਨ ਕੰਪਨੀ ਦਾ ਜੀ, ਰਸ਼ੀਅਨ ਕੰਪਨੀ ਦਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈ। ਸਾਰੇ ਸੂਟ ਦੇ ਸਾਈਡ ਤੇ ਤੁਹਾਨੂੰ ਇਹਦਾ ਸਟੈਂਪ ਮਿਲ ਜੂਗੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ।
ਸ਼ਿਮਰ ਦੇ ਦੁਪੱਟਾ ਜੀ।
ਸ਼ਿਮਰ ਦਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਆ, ਬਹੁਤ ਸੋਹਣਾ ਦੁਪੱਟਾ ਤੇ ਬਹੁਤ ਸੋਹਣਾ ਸੂਟ ਜੀ, ਬਹੁਤ ਖੁੱਲਾ ਡੁੱਲਾ ਦੁਪੱਟਾ, ਜਿੱਦਾਂ ਮਰਜ਼ੀ ਲੰਬੇ ਕੱਦ ਵਾਲੀ ਭੈਣ ਲਈ ਜਾਵੇ, ਕੋਈ ਦਿੱਕਤ ਨਹੀਂ ਹੈਗੀ। ਤੇ ਜੇ ਤੁਹਾਨੂੰ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2000 ਰੁਪਈਆ। ਅਗਲਾ ਸੂਟ ਇਹਦੇ ਵਿੱਚ ਹੈਗਾ ਗਾ, ਆਹ ਹੈਗਾ ਜੀ ਇਹਦਾ ਅਗਲਾ ਸੂਟ। ਇਹ ਕਲਰ ਹੈਗਾ ਜੀ ਇਹ ਹੈਗਾ ਜੀ ਮੋਰ ਪੰਖੀਆ ਕਲਰ, ਇਹ ਵੀ ਬਹੁਤ ਸੋਹਣਾ ਗਾ, ਬਹੁਤ ਸੋਹਣਾ ਸੂਟ ਹੈ। ਮੋਰ ਪੰਖੀਆ ਕਲਰ ਆ, ਵਿੱਚ ਪੀਚ ਜੇ ਤੇ ਲਾਈਟ ਜੇ ਕਰੀਮ ਜੇ ਕਲਰ ਦੇ ਇਹਦੇ ਵਿੱਚ ਫੁੱਲ ਨੇ, ਬਹੁਤ ਸੋਹਣਾ ਲੇਸ ਆ। ਤੇ ਇਹ ਵੀ ਉਹੀ ਰਸ਼ੀਅਨ ਕੰਪਨੀ ਦਾ ਸੂਟ ਰਹੂਗਾ ਤੇ ਵਿਦ ਦੁਪੱਟਾ, ਦੁਪੱਟਾ ਵੀ ਸ਼ਿਮਰ ਦਾ, ਸੂਟ ਵੀ ਸ਼ਿਮਰ ਦਾ। ਆ ਹੈਗਾ ਜੀ ਇਹਦਾ ਦੁਪੱਟਾ, ਡਿਜੀਟਲ ਪ੍ਰਿੰਟ ਵਾਲੇ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇ। ਆਹ ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਵੀਡੀਓ ਨੂੰ ਸਾਨੂੰ ਸਕਰੀਨਸ਼ਾਟ WhatsApp ਤੇ ਭੇਜ ਕੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ। ਅਗਲਾ ਕਲਰ, ਤਿੰਨ ਕਲਰ ਨੇ ਜੀ ਇਹ ਸੂਟ 'ਚ। ਅਗਲਾ ਕਲਰ ਹੈਗਾ ਜੀ ਜਾਮਨੀ, ਜਾਮਨੀ ਪੰਜਾਬੀ 'ਚ, ਹਿੰਦੀ ਚ, ਅੰਗਰੇਜ਼ੀ ਚ ਕੀ ਹੈ, ਵਾਈਨ ਕਲਰ ਹੈ, ਵਾਈਨ ਸੂਟ ਹੈ ਜੀ।
ਕਿੱਧਰ ਵਗ ਗਿਆ ਦਾ ਉਹ? ਆਹ ਲਓ ਜੀ। ਸਾਰੇ ਸੂਟਾਂ ਨਾਲ ਸ਼ਿਮਰ ਦੇ ਦੁਪੱਟੇ ਰਹਿਣਗੇ ਜੀ। ਬਹੁਤ ਸੋਹਣੇ ਦੁਪੱਟੇ ਨੇ। ਆ ਲਓ ਜੀ, ਖੁੱਲੇ ਡੁੱਲੇ ਦੁਪੱਟੇ। ਨੇੜੇ ਕਰਕੇ ਦਿਖਾ ਲਓ ਵੀ ਵਿੱਚ ਇਹਦੇ ਵਿੱਚ ਵੀ ਤਾਰ ਜਿਹੀ ਚਮਕਦੀ ਆ ਇੱਕ ਗੋਲਡਨ ਕਲਰ ਦੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਬਹੁਤ ਸੋਹਣਾ ਸੂਟ ਆ ਤੇ ਬਹੁਤ ਸੋਹਣੇ ਦੁਪੱਟੇ ਨੇ ਸ਼ਿਮਰ ਦੇ। 2000 ਰੁਪਏ ਦਾ ਪ੍ਰਾਈਜ਼ ਆ ਜੀ। ਬਹੁਤ ਸਹੀ ਪ੍ਰਾਈਜ਼ ਨਾਲ ਅਸੀਂ ਸੂਟ ਦੇ ਰਹੇ ਹਾਂਗੇ। ਤੇ ਅਗਲਾ ਸੂਟ ਆ ਹੈਗਾ ਜੀ ਬਲੈਕ ਕਲਰ ਦਾ। ਇਹ ਹੈਗਾ ਜੀ ਕੋਟਰੇਜ ਦਾ ਸੂਟ, ਕੋਟਰੇਜ ਦਾ ਸੂਟ ਹੈ ਜੀ ਇਹ। ਡਿਜੀਟਲ ਪ੍ਰਿੰਟ, ਇਹ ਕਿਹੜੀ ਕੰਪਨੀ ਦਾ ਗਾ? ਲਵਲੀਨ ਦਾ ਜੀ ਇਹ ਸੂਟ, ਲਵਲੀਨ ਦਾ ਸੂਟ ਹੈ ਜੀ ਇਹ। ਬਹੁਤ ਸੋਹਣਾ ਸਟੱਫ ਹੈਗਾ, ਜਮੀ ਹਲਕਾ ਹਲਕਾ ਤੇ ਨਿੱਘਾ ਨਿੱਘਾ ਸਟੱਫ ਆ, ਬਹੁਤ ਸੋਹਣਾ। ਤੇ ਬਲੈਕ ਕਲਰ ਆ ਜੀ, ਬਹੁਤ ਸੋਹਣੇ ਡਿਜ਼ਾਈਨਿੰਗ ਇਹਦੇ ਵਿੱਚ। ਤੇ ਆ ਇਹਦੀ ਸਲਵਾਰ ਹੈਗੀ ਪਸ਼ਮੀਨੇ ਦੀ, ਪਿਓਰ ਪਸ਼ਮੀਨਾ ਇਹ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਹੁੰਦਾ ਇਹਨੂੰ, ਬਹੁਤ ਵਧੀਆ ਰਹੂਗਾ ਜੀ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ, ਕੋਈ ਦਿੱਕਤ ਨਹੀਂ। ਲਵਲੀਨ ਦੀ ਹੈਗੀ ਹੈ ਜੀ ਇਹ ਕੋਟਰੇਜ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਬਲੈਕ ਕਲਰ ਆ। ਅਗਲਾ ਕਲਰ ਹੈਗਾ ਕਿ ਜਾਮਨੀ ਜਿਹਾ। ਇਹ ਕਿਹੜਾ ਜਾਮਨੀ ਆ? ਆ ਹੈਗਾ ਜੀ ਜਾਮਨੀ ਕਲਰ। ਬਹੁਤ ਲਾਈਟ ਜਿਹੇ ਕਲਰਾਂ ਦੇ ਸੂਟ ਨੇ। ਕੁਛ ਕੁ ਭੈਣਾਂ ਨੂੰ ਲਾਈਟ ਕਲਰ ਚਾਹੀਦੇ ਸੀਗੇ, ਜਿਹਨਾਂ ਨੂੰ ਲਾਈਟ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਤੇ ਸੂਟ ਲੈ ਲਓ ਜੀ। ਇਹ ਸੂਟ ਦਾ ਪ੍ਰਾਈਸ ਨਹੀਂ ਦੱਸਿਆ। ਇਹ ਸੂਟ ਦਾ ਪ੍ਰਾਈਸ ਹੈਗਾ ਜੀ 1350 ਰੁਪਿਆ। ਅਗਲਾ ਸੂਟ ਜੀ, ਅਗਲਾ ਸੂਟ ਹੈਗਾ ਜੀ ਗ੍ਰੀਨ ਕਲਰ ਦਾ। ਇਹ ਸੂਟ ਦਾ ਪ੍ਰਾਈਸ ਹੈਗਾ ਜੀ 1350 ਰੁਪਏ ਪ੍ਰਾਈਸ ਹੈਗਾ। ਗ੍ਰੀਨ ਕਲਰ ਦਾ ਸੂਟ ਹੈਗਾ, ਲਾਈਟ ਜਿਹਾ ਪਿਸਤਾ ਜਿਹਾ ਕਲਰ, ਬਹੁਤ ਸੋਹਣਾ ਸੂਟ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਹਾਂਜੀ, ਉਮੀਦ ਹੈ ਜੀ ਅੱਜ ਵਾਲੇ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਤੁਸੀਂ ਲੈਣਾ ਹੋਵੇ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਦਿਓ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।